ਕੀ ਹੁਣ UPI ਰਾਹੀਂ ਲੈਣ ਦੇਣ ਉੱਤੇ ਲੱਗਣਗੇ ਚਾਰਜਸ? ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਉੱਤੇ ਇਸ ਖਬਰ ਨੇ ਲੋਕਾਂ ਨੂੰ ਕਾਫੀ ਜ਼ਿਆਦਾ ਉਲਝਣ ਵਿੱਚ ਪਾ ਕੇ ਰੱਖ ਦਿੱਤਾ ਸੀ, ਪਰ ਹੁਣ ਭਾਰਤੀ ਰਿਜ਼ਰਵ ਬੈਂਕ ਦੇ ਗਵਰਨਰ ਸੰਜੇ ਮਲਹੋਤਰਾ ਨੇ ਇਸ ਉੱਤੇ ਵੱਡਾ ਸਪਸ਼ਟੀਕਰਨ ਦਿੱਤਾ ਹੈ। RBI governor ਨੇ ਸਾਫ਼ ਕਿਹਾ ਹੈ ਕਿ ਇਸ ਸਮੇਂ UPI ਲੈਣ ਦੇਣ ਉੱਤੇ ਕੋਈ ਵੀ ਫੀਸ ਲਗਾਉਣ ਦਾ ਪ੍ਰਸਤਾਵ ਕੇਂਦਰੀ ਬੈਂਕ ਕੋਲ ਨਹੀਂ ਹੈ। ਅਰਥਾਤ ਗ੍ਰਾਹਕਾਂ ਨੂੰ UPI ਰਾਹੀਂ ਪੈਸੇ ਭੇਜਣ ਜਾਂ ਫਿਰ ਲੈਣ ਵਿੱਚ ਕੋਈ ਵੀ ਚਾਰਜ ਨਹੀਂ ਦੇਣਾ ਪਵੇਗਾ। ਹਾਲਾਂਕਿ ਉਹਨਾਂ ਨੇ ਇਹ ਵੀ ਮੰਨਿਆ ਹੈ ਕਿ UPI ਦੇ ਕੰਮਕਾਜ ਨਾਲ ਜੁੜੇ ਖਰਚੇ ਜ਼ਰੂਰ ਨੇ ਅਤੇ ਕਿਸੇ ਨਾ ਕਿਸੇ ਪੱਧਰ ਉੱਤੇ ਇਹ ਖਰਚਾ ਚੁੱਕਣਾ ਪੈਣਾ ਹੀ ਹੈ, ਪਰ ਆਮ ਲੋਕਾਂ ਲਈ ਇਸ ਵੇਲੇ ਕੋਈ ਚਾਰਜ ਲਾਗੂ ਨਹੀਂ ਕੀਤਾ ਜਾ ਰਿਹਾ। NPCI ਦੇ ਤਾਜ਼ਾ ਅੰਕੜਿਆਂ ਦੇ ਮੁਤਾਬਕ ਸਿਰਫ ਸਤੰਬਰ ਮਹੀਨੇ ਦੇ ਵਿੱਚ ਹੀ UPI ਰਾਹੀਂ 19.63 ਬਿਲੀਅਨ ਲੈਣ ਦੇਣ ਹੋਏ ਨੇ, ਜਿਨ੍ਹਾਂ ਦੀ ਕੁੱਲ ਰਕਮ ਲਗਭਗ 24.90 ਲੱਖ ਕਰੋੜ ਤੱਕ ਪਹੁੰਚ ਗਈ ਹੈ। ਇਹ ਪਿਛਲੇ ਸਾਲ ਦੇ ਮੁਕਾਬਲੇ 31% ਵੱਧ ਹੈ। ਇਸ ਲਈ ਫਿਲਹਾਲ ਚਿੰਤਾ ਕਰਨ ਦੀ ਕੋਈ ਲੋੜ ਨਹੀਂ। UPI ਰਾਹੀਂ ਲੈਣ ਦੇਣ ਗ੍ਰਾਹਕਾਂ ਲਈ ਮੁਫਤ ਨੇ ਅਤੇ ਹਾਂ, ਭਵਿੱਖ ਵਿੱਚ ਨੀਤੀ ਪੱਧਰ ਉੱਤੇ ਕੀ ਫੈਸਲੇ ਹੁੰਦੇ ਨੇ, ਇਸ ਉੱਤੇ ਸਾਰਿਆਂ ਦੀ ਨਜ਼ਰਾਂ ਟਿਕੀਆਂ ਹੋਈਆਂ ਨੇ। ਕੀ ਹੁਣ UPI ਰਾਹੀਂ ਲੈਣ ਦੇਣ ਉੱਤੇ ਲੱਗਣਗੇ ਚਾਰਜਸ? ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਉੱਤੇ ਇਸ ਖਬਰ ਨੇ ਲੋਕਾਂ ਨੂੰ ਕਾਫੀ ਜ਼ਿਆਦਾ ਉਲਝਣ ਵਿੱਚ ਪਾ ਕੇ ਰੱਖ ਦਿੱਤਾ ਸੀ, ਪਰ ਹੁਣ ਭਾਰਤੀ ਰਿਜ਼ਰਵ ਬੈਂਕ ਦੇ ਗਵਰਨਰ ਸੰਜੇ ਮਲਹੋਤਰਾ ਨੇ ਇਸ ਉੱਤੇ ਵੱਡਾ ਸਪਸ਼ਟੀਕਰਨ ਦਿੱਤਾ ਹੈ। RBI governor ਨੇ ਸਾਫ਼ ਕਿਹਾ ਹੈ ਕਿ ਇਸ ਸਮੇਂ UPI ਲੈਣ ਦੇਣ ਉੱਤੇ ਕੋਈ ਵੀ ਫੀਸ ਲਗਾਉਣ ਦਾ ਪ੍ਰਸਤਾਵ ਕੇਂਦਰੀ ਬੈਂਕ ਕੋਲ ਨਹੀਂ ਹੈ। ਅਰਥਾਤ ਗ੍ਰਾਹਕਾਂ ਨੂੰ UPI ਰਾਹੀਂ ਪੈਸੇ ਭੇਜਣ ਜਾਂ ਫਿਰ ਲੈਣ ਵਿੱਚ ਕੋਈ ਵੀ ਚਾਰਜ ਨਹੀਂ ਦੇਣਾ ਪਵੇਗਾ। ਹਾਲਾਂਕਿ ਉਹਨਾਂ ਨੇ ਇਹ ਵੀ ਮੰਨਿਆ ਹੈ ਕਿ UPI ਦੇ ਕੰਮਕਾਜ ਨਾਲ ਜੁੜੇ ਖਰਚੇ ਜ਼ਰੂਰ ਨੇ ਅਤੇ ਕਿਸੇ ਨਾ ਕਿਸੇ ਪੱਧਰ ਉੱਤੇ ਇਹ ਖਰਚਾ ਚੁੱਕਣਾ ਪੈਣਾ ਹੀ ਹੈ, ਪਰ ਆਮ ਲੋਕਾਂ ਲਈ ਇਸ ਵੇਲੇ ਕੋਈ ਚਾਰਜ ਲਾਗੂ ਨਹੀਂ ਕੀਤਾ ਜਾ ਰਿਹਾ। NPCI ਦੇ ਤਾਜ਼ਾ ਅੰਕੜਿਆਂ ਦੇ ਮੁਤਾਬਕ ਸਿਰਫ ਸਤੰਬਰ ਮਹੀਨੇ ਦੇ ਵਿੱਚ ਹੀ UPI ਰਾਹੀਂ 19.63 ਬਿਲੀਅਨ ਲੈਣ ਦੇਣ ਹੋਏ ਨੇ, ਜਿਨ੍ਹਾਂ ਦੀ ਕੁੱਲ ਰਕਮ ਲਗਭਗ 24.90 ਲੱਖ ਕਰੋੜ ਤੱਕ ਪਹੁੰਚ ਗਈ ਹੈ। ਇਹ ਪਿਛਲੇ ਸਾਲ ਦੇ ਮੁਕਾਬਲੇ 31% ਵੱਧ ਹੈ। ਇਸ ਲਈ ਫਿਲਹਾਲ ਚਿੰਤਾ ਕਰਨ ਦੀ ਕੋਈ ਲੋੜ ਨਹੀਂ। UPI ਰਾਹੀਂ ਲੈਣ ਦੇਣ ਗ੍ਰਾਹਕਾਂ ਲਈ ਮੁਫਤ ਨੇ ਅਤੇ ਹਾਂ, ਭਵਿੱਖ ਵਿੱਚ ਨੀਤੀ ਪੱਧਰ ਉੱਤੇ ਕੀ ਫੈਸਲੇ ਹੁੰਦੇ ਨੇ, ਇਸ ਉੱਤੇ ਸਾਰਿਆਂ ਦੀ ਨਜ਼ਰਾਂ ਟਿਕੀਆਂ ਹੋਈਆਂ ਨੇ, ਪਰ ਆਮ ਲੋਕਾਂ ਲਈ ਇਸ ਵੇਲੇ ਕੋਈ ਚਾਰਜ ਲਾਗੂ ਨਹੀਂ ਕੀਤਾ ਜਾ ਰਿਹਾ। NPCI ਦੇ ਤਾਜ਼ਾ ਅੰਕੜਿਆਂ ਦੇ ਮੁਤਾਬਕ ਸਿਰਫ ਸਤੰਬਰ ਮਹੀਨੇ ਦੇ ਵਿੱਚ ਹੀ UPI ਰਾਹੀਂ 19.63 ਬਿਲੀਅਨ ਲੈਣ ਦੇਣ ਹੋਏ ਨੇ, ਜਿਨ੍ਹਾਂ ਦੀ ਕੁੱਲ ਰਕਮ ਲਗਭਗ 24.90 ਲੱਖ ਕਰੋੜ ਤੱਕ ਪਹੁੰਚ ਗਈ ਹੈ। ਇਹ ਪਿਛਲੇ ਸਾਲ ਦੇ ਮੁਕਾਬਲੇ 31% ਵੱਧ ਹੈ। ਇਸ ਲਈ ਫਿਲਹਾਲ ਚਿੰਤਾ ਕਰਨ ਦੀ ਕੋਈ ਲੋੜ ਨਹੀਂ। UPI ਰਾਹੀਂ ਲੈਣ ਦੇਣ ਗ੍ਰਾਹਕਾਂ ਲਈ ਮੁਫਤ ਨੇ ਅਤੇ ਹਾਂ, ਭਵਿੱਖ ਵਿੱਚ ਨੀਤੀ ਪੱਧਰ ਉੱਤੇ ਕੀ ਫੈਸਲੇ ਹੁੰਦੇ ਨੇ, ਇਸ ਉੱਤੇ ਸਾਰਿਆਂ ਦੀ ਨਜ਼ਰਾਂ ਟਿਕੀਆਂ ਹੋਈਆਂ ਨੇ।